bassipathana ਦੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਖੂਨਦਾਨ ਕੈਂਪ ਸੰਤ ਨਾਮਦੇਵ ਮੰਦਰ ਵਿਖੇ ਕੱਲ ਲਗਾਇਆ ਜਾ ਰਿਹਾ ਹੈ। ਭਾਰਤ ਵਿਕਾਸ ਪਰਿਸ਼ਦ ਵੱਲੋਂ ਆਪਣੇ ਜੋ ਇਹਨਾਂ ਦੇ ਮੈਂਬਰ ਸੀ ਤਿਲਕ ਰਾਜ ਸ਼ਰਮਾ ਅਤੇ ਵੀਰਭਾਨ ਹਸੀਜਾ, ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਭਾਰਤ ਵਿਕਾਸ ਪ- ਪਰਿਸ਼ਦ ਵੱਲੋਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨ ਲਈ ਕੱਲ ਇੱਕ ਦਸੰਬਰ ਨੂੰ ਸੰਤ ਨਾਮਦੇਵ ਮੰਦਰ ਵਿਖੇ ਖੂਨਦਾਨ ਕੈਂਪ ਲਗਾ ਲਗਾਇਆ ਜਾ ਰਿਹਾ ਹੈ। ਸ਼ਹਿਰ ਨਿਵਾਸੀਆਂ ਨੂੰ ਅੱਜ ਡੋਰ ਟੂ ਡੋਰ ਉਹ ਮੈਸੇਜ ਦੇ ਰਹੇ ਨੇ ਕਿ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਲਈ ਅੱਗੇ ਆਓ ਅਤੇ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਓ। ਸਾਡੇ ਨਾਲ ਮੌਜੂਦ ਨੇ ਭਾਰਤ ਵਿਕਾਸ ਪਰਿਸ਼ਦ ਦੇ ਟੀਮ ਦੇ ਤਮਾਮ ਮੈਂਬਰ, ਜਿਨ੍ਹਾਂ ਵੱਲੋਂ ਅੱਜ ਪੰਪਲੇਟ ਦੇ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਕੱਲ ਸਮੇਂ ਤੇ ਆਓ ਤਾਂ ਜੋ ਅਸੀਂ ਖੂਨਦਾਨ ਕਰਕੇ ਲੋਕਾਂ ਦੀਆਂ ਕੀਮਤੀ ਜਾਨਾਂ ਬਚਾ ਸਕੀਏ। ਸੋ ਸਾਡੇ ਨਾਲ ਮੌਜੂਦ ਨੇ ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ ਮਨੋਜ ਭੰਡਾਰੀ, ਉਹਨਾਂ ਨਾਲ ਗੱਲ ਕਰਾਂਗੇ। ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਕੀ ਅਪੀਲ ਕਰੋਗੇ ਲੋਕਾਂ ਨੂੰ?
सभी को जय श्री राम। भारत विकास परिषद bassipathana की तरफ से कल रविवार को संत श्री नामदेव मंदिर में दस से दो बजे तक हमारे कर्मठ कार्यकर्ता और पूर्व अध्यक्ष श्री तिलकराज शर्मा जी और वीरपाल हसीजा जी की मधुर याद में हम खूनदान रक्तदान शिविर लगाने जा रहे हैं, जिसमें आजकल जो बीमारी चल रही है डेंगू की, बहुत ही भयानक बीमारी चल रही है, जिसमें रक्त की बहुत जरूरत पड़ती है। और बत्तीस से चंडीगढ़ बत्तीस से जो टीम आ रही है, तो सभी से निवेदन शहर निवासियों से कि इस महादान में अपना योगदान जरूर डालें, क्योंकि रक्तदान महादान, आपके दिए गया रक्त, रक्त तीन लोगों की जिंदगी बचा सकता है। तो आपसे निवेदन कि कल संत श्री नामदेव मंदिर में सुबह दस बजे पहुंचने की कृपालता करें और इस महादान में अपना योगदान जरूर डालें।
ਇਸ ਖੂਨਦਾਨ ਕਰਨ ਨਾਲ ਇੱਕ ਹੋਰ ਫਾਇਦਾ ਵੀ ਹੈ, ਜੇਕਰ ਸਾਡੇ ਸਰੀਰ ਨੂੰ ਕੋਈ ਗਲਤ ਬਿਮਾਰੀ ਲੱਗੀ ਹੈ ਉਸ ਦਾ ਵੀ ਪਤਾ ਲੱਗ ਸਕਦਾ ਹੈ। ਸਾਡੇ ਨਾਲ ਮੌਜੂਦ ਨੇ ਰਮੇਸ਼ ਮਲਹੋਤਰਾ ਜੀ, ਜੋ ਕਿ ਇਸ ਸੰਸਥਾ ਦੇ ਸੂਬਾ ਸੰਗਠਨ ਮੰਤਰੀ ਨੇ। ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਇਹ ਕੱਲ ਜੋ ਰਕਤਦਾਨ ਕੈਂਪ, ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਕਿੱਥੋਂ ਟੀਮ ਆ ਰਹੀ ਹੈ ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਖੂਨਦਾਨ ਕੈਂਪ ਹੋਵੇਗਾ?
ਖੂਨਦਾਨ ਕੈਂਪ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇਸ ਸਾਲ ਦਾ ਸਾਡਾ ਦੂਸਰਾ ਕੈਂਪ ਹੈ।
ਕੱਲ੍ਹ ਨੂੰ ਸੈਕਟਰ ਬੱਤੀ ਚੰਡੀਗੜ੍ਹ ਤੋਂ ਟੀਮ ਇਹ ਆ ਰਹੀ ਹੈ। ਸਵੇਰੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਕੈਂਪ ਲੱਗੇਗਾ। ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਲਓ, ਕਿਉਂਕਿ ਖੂਨਦਾਨ ਤੋਂ ਵੱਡਾ ਦਾਨ ਕੋਈ ਨਹੀਂ ਹੈ। ਜਦੋਂ ਬੰਦੇ ਨੂੰ ਜ਼ਰੂਰਤ ਪੈਂਦੀ ਹੈ, ਖੂਨ ਕੋਈ ਐਸਾ ਪ੍ਰੋਡਕਟ ਨਹੀਂ ਹੈ ਜਿਹੜਾ ਕੋਈ ਦੇ ਪਹਿਲੇ ਬੰਦੇ ਤੋਂ ਬੰਦੇ ਦੇ ਵਿੱਚ ਹੀ ਟ੍ਰਾਂਸਪਲਾਂਟ ਹੋਣਾ ਹੈ। ਤਾਂ ਇਸ ਕਰਕੇ ਕਿਸੇ ਦੀ ਜ਼ਿੰਦਗੀ ਬਚਾਉਣ ਵਾਸਤੇ ਬਹੁਤ ਹੀ ਵਧੀਆ ਦਾਨ, ਦੋ ਦਾਨ ਜ਼ਿੰਦਗੀ 'ਚ ਜ਼ਰੂਰ ਕਰਨੇ ਚਾਹੀਦੇ ਆ, ਇੱਕ ਖੂਨਦਾਨ ਔਰ ਜਾਤੇ ਜਾਤੇ ਨੇਤਰਦਾਨ। ਤਾਂ ਮੇਰੀ ਸ਼ਹਿਰ ਨਿਵਾਸੀਆਂ ਨੂੰ ਇਹੀ ਅਪੀਲ ਹੈ ਕਿ ਦੋਏ ਚੀਜ਼ਾਂ, ਕਿਉਂਕਿ ਬਾਡੀ ਨੇ ਜਦੋਂ ਚਲੇ ਜਾਣਾ ਹੈ, ਤਾਂ ਅੱਖਾਂ ਦਾ ਕੋਈ ਮਾਇਨੇ ਨਹੀਂ ਰੱਖਦੇ। ਕਿਸੇ ਦੀਆਂ ਅੱਖਾਂ ਬਚ ਜਾਣ, ਉਹ ਵੀ ਬਹੁਤ ਜ਼ਰੂਰੀ ਹੈ। ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਜਿਹਨੂੰ ਖੂਨ ਦੀ ਲੋੜ ਹੈ, ਉਹ ਖੂਨਦਾਨ ਇੱਕ ਦੂਜੇ ਤੋਂ ਹੋਣਾ ਹੈ। ਤਾਂ ਇਸ ਕਰਕੇ ਮੇਰੀ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲਓ।
ਸੋ ਭਾਰਤ ਵਿਕਾਸ ਪਰਿਸ਼ਦ ਦਾ ਇੱਕ ਬਹੁਤ ਚੰਗਾ ਉਪਰਾਲਾ ਹੈ। ਅੱਜ ਜਿੱਥੇ ਸਾਡੇ ਕੋਲ ਆਪਣਿਆਂ ਲਈ ਟਾਈਮ ਨਹੀਂ, ਪਰ ਇਹ ਭਾਰਤ ਵਿਕਾਸ ਪਰਿਸ਼ਦ ਦੇ ਤਮਾਮ ਮੈਂਬਰ ਅੱਜ ਡੋਰ ਟੂ ਡੋਰ, ਦੇਖੋ ਹੱਥਾਂ ਦੇ ਵਿੱਚ ਪੰਪਲੇਟ ਫੜੇ ਨੇ, ਅੱਜ ਡੋਰ ਟੂ ਡੋਰ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਲੋਕਾਂ ਨੂੰ ਇਹ ਮੈਸੇਜ ਦੇ ਰਹੇ ਨੇ ਕਿ ਕੱਲ ਜੋ ਭਾਰਤ ਵਿਕਾਸ ਪਰਿਸ਼ਦ ਵੱਲੋਂ ਕੈਂਪ ਲੱਗ ਰਿਹਾ ਹੈ, ਉਸ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਸਾਡੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਰਵਿੰਦਰ ਰਿੰਕੂ ਅਤੇ ਭਾਰਤ ਵਿਕਾਸ ਪਰਿਸ਼ਦ ਦੇ ਪ੍ਰੋਜੈਕਟ ਚੇਅਰਮੈਨ ਉਹ ਵੀ ਮੌਜੂਦ ਨੇ। ਖੂਨ ਦੇਣ ਨਾਲ ਸਾਨੂੰ ਕੀ ਫਾਇਦੇ ਨੇ, ਲੈਬੋਰਟਰੀ ਵੀ ਹੈ ਇਹਨਾਂ ਦੀ, ਇਸ ਬਾਰੇ ਚੰਗੀ ਤਰ੍ਹਾਂ ਜਾਣਦੇ ਨੇ ਕਿ ਖੂਨ ਦੇਣ ਨਾਲ ਖਾਲੀ ਸਿਰਫ ਲੋਕਾਂ ਦੀ ਜਾਨ ਨਹੀਂ ਬਚਾਈ ਜਾ ਸਕਦੀ, ਖੂਨ ਦੇਣ ਨਾਲ ਸਾਨੂੰ ਆਪਣੇ ਵੀ ਬੈਨੀਫਿਟ ਨੇ, ਉਸ ਬਾਰੇ ਵੀ ਗੱਲ ਕਰਾਂਗੇ। ਅ, ਰਵਿੰਦਰ ਰਿੰਕੂ।
ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਤੁਸੀਂ ਦੇਖਿਆ, ਪ੍ਰੀਸ਼ਦ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਅਸੀਂ ਅਵੇਅਰ ਕਰ ਰਹੇ ਹਾਂ ਔਰ ਤੁਹਾਡੇ ਨਿਊਜ਼ ਚੈਨਲ ਰਾਹੀਂ, ਮਾਧਿਅਮ ਰਾਹੀਂ ਵੀ ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਕੱਲ ਨੂੰ ਹੋਣ ਵਾਲੇ ਸੰਤ ਨਾਮਦੇਵ ਮੰਦਿਰ ਵਿੱਚ ਬਲੱਡ ਡੋਨੇਸ਼ਨ ਕੈਂਪ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ, ਕਿਉਂਕਿ ਖੂਨ ਦੇਣ ਨਾਲ ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਕਮਜ਼ੋਰੀ ਨਹੀਂ ਮਹਿਸੂਸ ਹੁੰਦੀ, ਕੋਈ ਇਹਦੇ ਸਰੀਰ ਨੂੰ ਹਮੇਸ਼ਾ ਫਾਇਦੇ ਹੀ ਹੈ। ਇੱਥੋਂ ਜਾਏਗਾ ਬਲੱਡ ਔਰ ਜਿੰਨੇ ਤੁਹਾਡੇ ਬਲੱਡ ਦੇ ਜਿਹੜੇ ਆ ਜਾ ਕੇ ਸੈਕਟਰ ਬੱਤੀ ਵਿੱਚ ਬਲੱਡ ਦੇ ਸਾਰੇ ਟੈਸਟ ਹੋਣਗੇ। ਉਹ ਟੈਸਟ ਦੀ ਜਿਹੜੀ ਹੈ ਤੁਹਾਨੂੰ ਅਗਰ ਉਹਦੇ ਵਿੱਚ ਕੋਈ ਪ੍ਰੋਬਲਮ ਹੈ ਤਾਂ ਤੁਹਾਨੂੰ ਇੰਟੀਮੇਸ਼ਨ ਆਏਗੀ, ਉਹਨਾਂ ਵੱਲੋਂ ਕਾਲ ਆਏਗੀ, ਤੁਹਾਨੂੰ ਦੱਸਿਆ ਜਾਏਗਾ। ਇਸ ਲਈ ਖੂਨਦਾਨ ਕਰਨਾ ਬਹੁਤ ਹੀ ਉੱਤਮ ਹੈ। ਇਹਦੇ ਨਾਲ ਜਿਵੇਂ ਭੰਡਾਰੀ ਸਾਹਿਬ ਨੇ ਵੀ ਦੱਸਿਆ, ਵਿੱਚ ਲਿਖਿਆ ਵੀ ਹੈ ਕਿ ਤਿੰਨ ਲੋਕਾਂ ਦੀ ਜਿਹੜੀ ਹੈ ਜ਼- ਜ਼ਿੰਦਗੀ ਬਚਾਈ ਜਾ ਸਕਦੀ ਹੈ। ਆਓ ਇਸ ਮਹਾਦਾਨ ਵਿੱਚ ਯੋਗਦਾਨ ਪਾਈਏ ਔਰ ਵੱਧ ਤੋਂ ਵੱਧ ਬਲੱਡ ਡੋਨੇਸ਼ਨ ਕਰੀਏ।
ਜਿੱਥੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ, ਲੋਕਾਂ ਨੂੰ ਸੁਨੇਹਾ ਦਿੱਤਾ ਗਿਆ, ਉੱਥੇ A P ਚੌਵੀ ਵੱਲੋਂ ਵੀ ਆਮ ਜਨਤਾ ਨੂੰ, ਆਮ ਲੋਕਾਂ ਨੂੰ ਅਪੀਲ ਕਿ ਅਸੀਂ ਕੱਲ ਸਮੇਂ ਸਿਰ ਪਹੁੰਚ ਕੇ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਈਏ ਅਤੇ ਆਪਣੀ ਅਤੇ ਆਪਣੇ ਇਲਾਕੇ ਦੇ ਲੋਕਾਂ ਦੀ, ਜੋ ਕਿ ਲੋਕ ਐਕਸੀਡੈਂਟ ਜਾਂ ਹੋਰ ਕਈ ਬਿਮਾਰੀਆਂ ਤੋਂ ਜੂਝ ਰਹੇ ਨੇ, ਉਹਨਾਂ ਦੀਆਂ ਕੀਮਤੀ ਜਾਨਾਂ ਨੂੰ ਬਚਾ ਸਕੀਏ। ਭਾਰਤ ਵਿਕਾਸ ਪਰਿਸ਼ਦ ਦਾ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ।